ਬਈ ਸਾਥੀਓ, ਸਾਰੇ ਆਪਣੀ ਆਪਣੀ ਥਾਂ ਤੇ ਬੈਠ ਜਾਣ। ਅਸੀਂ ਅਧਿਆਪਕ ਇਨਸਾਫ ਕਮੇਟੀ ਵੱਲੋਂ ਬਿਲਕੁਲ ਸਪਸ਼ਟ ਕਿਹਾ, ਕਿਉਂਕਿ ਵਿੱਤ ਨਾਲ ਜੁੜਿਆ ਹੈ ਮਾਮਲਾ, ਸਰਕਾਰ ਨਾਲ ਜੁੜਿਆ ਹੈ ਮਾਮਲਾ, ਤਾਂ ਜਾਂ ਤਾਂ ਮੁੱਖ ਮੰਤਰੀ ਜਾਂ ਵਿੱਤ ਮੰਤਰੀ ਸਾਡੇ ਨਾਲ ਗੱਲ ਕਰਨ। ਵਿੱਤ ਮੰਤਰੀ ਤੋਂ ਬਿਨਾਂ ਹੋਰ ਕਿਸੇ ਅਧਿਕਾਰੀ ਜਾਂ ਮੰਤਰੀ ਨਾਲ ਨਹੀਂ ਗੱਲ ਕਰਾਂਗੇ, ਤੇ ਵਿੱਤ ਮੰਤਰੀ ਦੇ ਨਾਲ ਬਾਕੀ ਮੰਤਰੀ ਹੋਣ। ਇੱਕ ਗੱਲ ਧਿਆਨ ਨਾਲ ਸੁਣ ਲੈ ਮੋਗਾ ਪ੍ਰਸ਼ਾਸਨ, ਦੇਖੋ ਅਧਿਆਪਕਾਂ, ਇੱਕ ਤਾਂ ਸਾਡੇ ਨਾਲ ਮਾਨ ਸਨਮਾਨ ਨਾਲ ਗੱਲ ਕੀਤੀ ਜਾਵੇ। ਤੁਸੀਂ ਜੋ ਕਾਰਵਾਈ ਕਰ ਸਕਦੇ ਹੋ ਤਾਂ ਤੁਸੀਂ ਉਸ ਲਈ ਖੁੱਲੇ ਹੋ, ਪਰ ਜ਼ੁਬਾਨ ਦੇ ਨਾਲ ਕਾਰਵਾਈ ਨਹੀਂ ਹੋਣ ਦਿੱਤੀ ਜਾਊਗੀ। ਤੁਸੀਂ ਚੰਗਾ ਬੋਲੋ, ਚੰਗਾ ਸੁਣੋਗੇ। ਤੇ ਸਾਡੀ ਬਿਲਕੁਲ ਅਪੀਲ ਆ, ਪੰਜਾਬ 'ਚ ਸਵਾ ਲੱਖ ਅਧਿਆਪਕ ਨੇ, ਪੰਜਾਬ 'ਚ ਦਸ ਲੱਖ ਕਿਸਾਨ ਨੇ ਜਥੇਬੰਦ, ਇਹ ਜਥੇਬੰਦ ਤਾਕਤ ਆ। ਤੁਹਾਨੂੰ ਸ਼ਾਇਦ ਐਂ ਲੱਗਦਾ ਹੋਊ ਕਿ ਅੱਜ ਕੋਈ ਖਿਡੌਣਾ ਫੜਾ ਕੇ ਮੀਟਿੰਗ ਵਾਲਾ ਜਿਹੜੀ ਨਹੀਂ ਹੋਊਗੀ ਤੋੜ ਦੋਗੇ। ਨਹੀਂ ਤੁਰਾਂਗੇ, ਮੁੜ ਮੁੜ ਆਵਾਂਗੇ। ਮੋਗਾ ਜਿਹੜਾ ਇਤਿਹਾਸ ਸਿਰਜੂਗਾ ਹੁਣ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਇਸ ਕਰਕੇ ਜੇ ਕੋਈ ਮੀਟਿੰਗ ਝੂਠੀ ਨਿਕਲਦੀ ਆ ਜਾਂ ਨਹੀਂ ਹੁੰਦੀ, ਤਾਂ ਮੋਗੇ ਦੇ ਜਿੰਨੇ ਅਧਿਕਾਰੀ ਨੇ ਸਾਰਿਆਂ ਨੂੰ ਘੇਰਨ ਲਈ ਮਜਬੂਰ ਹੋਵਾਂਗੇ। ਬਿਲਕੁਲ ਸਪਸ਼ਟ ਆ। ਤੇ ਹੁਣ ਸਿਵਲ ਪ੍ਰਸ਼ਾਸਨ ਸਾਡੇ ਨਾਲ ਗੱਲ ਕਰੇ। ਹਲੋ।
ਨਹੀਂ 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 ਹੈ ਕੱਟ ਸਾਡਾ, ਕੱਟ ਸਾਡਾ।
ਪੁਲਿਸ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ
ਇਹਨਾਂ ਨੂੰ ਦਿਓ ਨਾ, ਨਹੀਂ ਦਿੰਦੇ।
ਸਾਥੀਓ, ਮੋਗਾ ਦੀ ਪੁਲਿਸ ਦੀ ਗੁੰਡਾਗਰਦੀ ਦੀ ਜਿਹਦੀ ਪਹਿਲਾਂ ਗੱਲ ਹੋਈ ਆ, ਦੁਬਾਰਾ ਫਿਰ ਸਾਡੇ ਸਾਥੀਆਂ ਤੋਂ ਮਾਈਕ ਖੋਹਣ ਆਏ ਨੇ। ਜੇ ਪੰਜਾਬ ਦੀ ਅਧਿਆਪਕ ਲਹਿਰ ਇਸ ਤਰ੍ਹਾਂ ਤੁਹਾਨੂੰ ਮਾਈਕ ਦੇਣ ਲੱਗੀ ਤਾਂ ਅਸੀਂ ਕਿੱਥੋਂ ਲੜਾਈ ਲੜ ਲਾਂਗੇ ਪੰਜਾਬ ਸਰਕਾਰ ਦੇ ਖਿਲਾਫ ਜਾਂ ਕਾਰਪੋਰੇਟ ਦੇ ਖਿਲਾਫ? ਇਸ ਕਰਕੇ ਜੇ ਤੁਹਾਡੇ ਕੋਲ ਆਪਣਾ ਮਾਈਕ ਹੀ ਨਹੀਂ ਹੈ, ਸਾਡੇ ਨਾਲ ਸਿਵਲ ਪ੍ਰਸ਼ਾਸਨ ਗੱਲ ਕਰੇ, ਕੋਈ ਪੁਲਿਸ ਪ੍ਰਸ਼ਾਸਨ ਨਾਲ ਅਸੀਂ ਗੱਲ ਨਹੀਂ ਕਰਨੀ। ਸਾਡੇ ਹੱਥ ਕਾਨੂੰਨ ਵਿਵਸਥਾ ਬਣਾਉਣ ਦੀ ਜ਼ਿੰਮੇਵਾਰੀ ਹੈ। ਜੇ ਇੱਥੇ ਕੋਈ ਵੀ ਉੱਨੀ ਇੱਕੀ ਹੁੰਦੀ ਹੈ ਤਾਂ ਇਸ ਦੇ ਲਈ ਤੁਸੀਂ ਜ਼ਿੰਮੇਵਾਰ ਹੋਵੋਗੇ। ਸਾਡੀ ਮੁੜ ਕੇ ਅਪੀਲ ਹੈ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਮੋਗਾ ਪੁਲਿਸ ਨੂੰ, ਕਿ ਸਾਡੇ ਇਕੱਠ ਤੋਂ ਲਾਂਭੇ ਹੋ ਜਾਓ, ਭੜਕਾਹਟ ਤੁਸੀਂ ਪੈਦਾ ਕਰ ਰਹੇ ਹੋ। ਸਾਡੇ ਨਾਲ ਸਿਵਲ ਪ੍ਰਸ਼ਾਸਨ ਗੱਲ ਕਰੇ।
ਹਾਂਜੀ, ਸਾਥੀਆਂ ਨੂੰ ਬੇਨਤੀ ਹੈ ਕਿ ਸਾਡੇ ਸਾਰੇ ਸਾਥੀ ਬੈਠ ਕੇ ਸ਼ਾਂਤੀ ਬਣਾ ਕੇ ਬੈਠੋ ਜੀ। ਸਾਡੇ ਕਿਸੇ ਵੀ ਸਾਡਾ ਸਾਥੀ ਕੋਈ ਵੀ ਪੁਲਿਸ ਪ੍ਰਸ਼ਾਸਨ ਨਾਲ ਬਹਿਸਬਾਜ਼ੀ ਨਾ ਕਰੇ, ਸਾਡੇ ਨਾਲ ਕੇਵਲ ਤੇ ਕੇਵਲ ਸਿਵਲ ਪ੍ਰਸ਼ਾਸਨ ਗੱਲ ਕਰੋ ਜੀ। ਕੋਈ ਵੀ ਸਾਥੀ ਉੱਠ ਕੇ ਕੋਈ ਵੀ ਸਾਥੀ ਉੱਠ ਕੇ ਪੁਲਿਸ ਪ੍ਰਸ਼ਾਸਨ ਤੇ ਗੱਲ ਨਾ ਕਰੇ, ਕਿਉਂਕਿ ਪੁਲਿਸ ਭੜਕਾਊਗੀ ਤੇ ਇਹ ਦੰਗਾ ਹੋਊਗਾ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ।
ਗੱਲ ਚੱਲ ਰਹੀ ਹੈ, ਏਡੀਸੀ ਸਾਹਿਬ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਕੇਵਲ ਗੱਲ ਕਰੇ ਜੀ।
ਸਾਥੀਓ, ਪਹਿਲੀ ਤਾਂ ਬੇਨਤੀ, ਜਿੰਨੇ ਵੀ ਅਧਿਆਪਕ ਨੇ, ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਮੋਗਾ ਪੁਲਿਸ ਦੀ ਮਨਸ਼ਾ ਇੱਥੇ ਮਾਹੌਲ ਖਰਾਬ ਕਰਨ ਦੀ ਆ। ਜੇ ਅਸੀਂ ਵੀ ਖੜੇ ਰਹਾਂਗੇ ਤਾਂ ਮਾਹੌਲ ਸੈੱਟ ਨਹੀਂ ਰਹਿਣਾ ਹੈਗਾ। ਕਿਰਪਾ ਕਰਕੇ ਸਾਰੇ ਸਾਥੀ ਬੈਠੋ ਜੀ। ਬੇਨਤੀ ਹੈ ਸਾਥੀ ਜਸਕਰਨ ਤੇ ਭੈਣ ਕਮਲਜੀਤ ਕੌਰ ਦਾ ਵਾਸਤਾ, ਸਾਰੇ ਸਾਥੀ ਬਹਿ ਜਾਓ ਜੀ। ਸਾਥੀਓ, ਆਪਾਂ ਸਟੇਜ ਤੋਂ ਗੱਲਬਾਤ ਕਰ ਰਹੇ ਸੀ ਕਿ ਮੋਗਾ ਪ੍ਰਸ਼ਾਸਨ ਦਾ, ਸ਼ਾਇਦ ਅਧਿਆਪਕ ਜਥੇਬੰਦੀਆਂ ਦਾ ਪੰਜਾਬ ਪੱਧਰ ਤੇ ਇਸ ਤਰ੍ਹਾਂ ਦਾ ਪਹਿਲਾਂ ਕਦੇ ਸਾਹਮਣਾ ਨਹੀਂ ਹੋਇਆ। ਇਸ ਕਰਕੇ ਜਿਵੇਂ ਕਿਸੇ ਆਮ ਬੰਦੇ ਨੂੰ ਧਮਕਾ ਲੈਂਦੇ ਨੇ, ਉਸੇ ਤਰ੍ਹਾਂ ਦੀ ਧਮਕਾਊ ਸ਼ਬਦਾਵਲੀ ਸਾਡੇ ਆਗੂਆਂ ਪ੍ਰਤੀ ਵਰਤੀ ਜਾ ਰਹੀ ਹੈ। ਇਸ ਦੀ ਅਸੀਂ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਦੂਜੀ ਚੀਜ਼, ਪੰਜਾਬ ਸਰਕਾਰ ਜਿਹਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਇੱਕ ਅਧਿਆਪਕ ਦੇ ਬੇਟੇ ਨੇ, ਸਾਨੂੰ ਤਾਂ ਸ਼ੱਕ ਪੈਦਾ ਹੁੰਦਾ ਕਿ ਉਹ ਅਧਿਆਪਕ ਦੇ ਹੀ ਬੇਟੇ ਨੇ, ਕਿਉਂਕਿ ਅਧਿਆਪਕਾਂ ਦਾ ਮਾਨ ਸਨਮਾਨ ਉਹਨਾਂ ਨੇ ਬਹਾਲ ਤਾਂ ਕੀ ਕਰਨਾ ਸੀ, ਸਗੋਂ ਸੜਕਾਂ ਤੇ ਰੋਲਿਆ ਜਾ ਰਿਹਾ ਹੈਗਾ, ਕਿਉਂਕਿ ਅਧਿਆਪਕਾਂ ਦੀ ਮੌਤ ਹੋ ਜਾਂਦੀ ਹੈ ਸਾਡਿਆਂ ਦੀ ਚੋਣ ਡਿਊਟੀ ਦੇ ਦੌਰਾਨ, ਤੇ ਉਹਨਾਂ ਨੂੰ ਮੁਆਵਜ਼ਾ ਕਿਹੜਾ ਦਿੱਤਾ ਜਾਂਦਾ? ਸ਼ਰਾਬ ਪੀ ਕੇ ਜਿਹੜੇ ਲੋਕ ਮਰ ਜਾਂਦੇ ਨੇ, ਜਿੰਨਾ ਮੁਆਵਜ਼ਾ ਉਹਨਾਂ ਨੂੰ, ਉਨਾ ਹੀ ਸਾਡੇ ਅਧਿਆਪਕਾਂ ਨੂੰ ਉਸ ਤੋਂ ਵੀ ਘੱਟ ਦਿੱਤਾ ਜਾ ਰਿਹਾ। ਅਗਲੀ ਚੀਜ਼, ਪੰਜਾਬ ਦੇ ਅਧਿਆਪਕ ਜਥੇਬੰਦੀਆਂ ਪੰਜਾਬ ਪੱਧਰ ਤੇ ਮੋਗੇ ਦੇ ਵਿੱਚ ਭਾਵੇਂ ਅੱਜ ਪਹਿਲਾ ਇਕੱਠ ਕਰ ਰਹੀਆਂ ਨੇ, ਪਰ ਤੁਸੀਂ ਇਸ ਗੱਲੋਂ ਮੁਨਕਰ ਨਹੀਂ ਹੋ ਸਕਦੇ ਕਿ ਤੁਹਾਨੂੰ ਸਾਡੇ ਮਸਲੇ ਦਾ ਨਹੀਂ ਪਤਾ, ਕਿ ਤੁਹਾਨੂੰ ਸਾਡੀ ਮੰਗਾਂ ਦਾ ਨਹੀਂ ਪਤਾ। ਅਸੀਂ ਡੀਸੀ ਸਾਹਿਬ ਨੂੰ ਵੀ ਦੱਸਿਆ, ਇੱਥੋਂ ਦੀ ਸੀਆਈਡੀ ਨੂੰ ਵੀ ਪਤਾ, ਸਾਰਿਆਂ ਨੂੰ ਸਾਡੀਆਂ ਮੰਗਾਂ ਤੇ ਮਸਲਿਆਂ ਦਾ ਪਤਾ। ਪਰ ਇਸ ਦੇ ਬਾਵਜੂਦ ਮੋਗਾ ਦੇ ਪੁਲਿਸ ਪ੍ਰਸ਼ਾਸਨ ਨੇ ਸਭ ਤੋਂ ਪਹਿਲਾਂ ਕੋਸ਼ਿਸ਼ ਕੀਤੀ ਮੋਗੇ ਦੀ ਦਾਣਾ ਮੰਡੀ ਨੂੰ ਖੁੱਲੀ ਜੇਲ੍ਹ ਦੇ ਵਿੱਚ ਬਦਲਣ ਦੀ। ਇਹ ਤਾਂ ਸੁਣਿਆ ਸੀ ਪਿਛਲੀਆਂ ਸਰਕਾਰਾਂ 'ਚ ਅਧਿਆਪਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਂਦਾ ਸੀ, ਪਰ ਇਹ ਸਰਕਾਰ ਨੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨਾ, ਮੰਡੀ ਨੂੰ ਖੁੱਲੀ ਜੇਲ੍ਹ ਬਦਲਣ ਵਾਲਾ, ਇਹ ਇੱਕ ਰਵਾਇਤ ਨਵੀਂ ਪਾਈ ਆ। ਇਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਜ ਵੀ ਜਦੋਂ ਸਾਨੂੰ ਮੰਡੀ 'ਚ ਰੋਕਣ ਦਾ ਯਤਨ ਕੀਤਾ ਤਾਂ ਸਾਡੇ ਅਧਿਆਪਕ ਲਹਿਰ ਦੇ ਯੋਧੇ ਸਾਰੀਆਂ ਰੋਕਾਂ ਤੋੜ ਕੇ ਇਸ ਰੋਡ ਤੱਕ ਪਹੁੰਚੇ ਨੇ। ਤੇ ਰੋਡ ਜਾਮ ਅਸੀਂ ਨਹੀਂ ਕੀਤਾ, ਇਹ ਤੁਸੀਂ ਕਰਾਇਆ, ਮੋਗੇ ਦਾ ਪ੍ਰਸ਼ਾਸਨ ਨੇ ਕਰਾਇਆ, ਪੰਜਾਬ ਸਰਕਾਰ ਨੇ ਕਰਾਇਆ ਹੈਗਾ। ਇਸ ਕਰਕੇ ਇਸ ਦੇ ਲਈ ਜ਼ਿੰਮੇਵਾਰ ਹੋ। ਅਗਲੀ ਚੀਜ਼, ਅਸੀਂ ਅਪੀਲ ਕੀਤੀ ਆ, ਸਾਡੀ ਗੱਲਬਾਤ ਤੁਰਨੀ ਆ ਸਿਵਲ ਪ੍ਰਸ਼ਾਸਨ ਦੇ ਨਾਲ। ਪੁਲਿਸ ਦੀ ਡਿਊਟੀ ਆ ਕਾਨੂੰਨ ਵਿਵਸਥਾ ਬਣਾਉਣਾ। ਜੇ ਤੁਹਾਨੂੰ ਲੱਗਦਾ ਅਸੀਂ ਕਾਨੂੰਨ ਵਿਵਸਥਾ ਚ ਅੜਿੱਕਾ ਹੈਗੇ ਆ, ਸਾਨੂੰ ਅਰੈਸਟ ਕਰੋ ਤੇ ਜੇਲ੍ਹਾਂ 'ਚ ਜਾਣ ਲਈ ਤਿਆਰ ਆ ਅਸੀਂ। ਅਸੀਂ ਜੇਲ੍ਹਾਂ ਭਰਨ ਲਈ ਤਿਆਰ ਹੈਗੇ ਆ, ਪਰ ਜੇ ਸਰਕਾਰ ਨਾਲ ਕੋਈ ਗੱਲਬਾਤ ਕਰਨੀ ਆ ਤਾਂ ਸਿਵਲ ਪ੍ਰਸ਼ਾਸਨ ਆਵੇ, ਪੁਲਿਸ ਪ੍ਰਸ਼ਾਸਨ ਇੱਥੇ ਖਾਮਖਾ ਸਾਡੇ ਸਟੇਜ ਨੂੰ ਡਿਸਟਰਬ ਕਰਕੇ, ਬਾਰ-ਬਾਰ ਇੱਥੇ ਦਖਲਅੰਦਾਜ਼ੀ ਕਰਕੇ ਸਟੇਜ ਦੀ ਕਾਰਵਾਈ ਦੇ ਤੇ ਅਧਿਆਪਕ ਆਗੂਆਂ ਨੂੰ ਗੱਲਬਾਤ ਕਰਨ ਲਈ ਬੁਲਾ ਕੇ ਧਮਕਾਊ ਸ਼ਬਦਾਵਲੀ ਜੇ ਵਰਤੂਗਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਇਹ ਨਾ ਕਿਤੇ ਤੁਸੀਂ ਕਰ ਲਿਓ ਕਿ ਲੜਾਈ ਤਾਂ ਸਾਡੀ ਪੰਜਾਬ ਸਰਕਾਰ ਨਾਲ ਆ ਤੇ ਗਲ ਤੁਸੀਂ ਆਪਣੇ ਪਾ ਲਓ। ਜੇ ਤੁਸੀਂ ਇਸ ਲੜਾਈ ਨੂੰ ਆਪਣੇ ਗਲ ਪਾਓਗੇ, ਮੋਗਾ ਦਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਸੁਣੇ, ਇੱਕੀ ਦੇ ਇਕਵੰਜਾ ਕਰਕੇ ਮੋੜਾਂਗੇ।